ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਦੇ ਨਾਲ। ਅੱਜ ਮਾਨਸਾ ਦੇ ਵਾਰਡ ਨੰਬਰ 17 ਦੇ ਵਿੱਚ ਸਵੇਰੇ ਸਵੇਰੇ ਔਰਤਾਂ ਨੇ ਅਤੇ ਮੁਹੱਲਾ ਵਾਸੀਆਂ ਨੇ ਇਕੱਠੇ ਹੋ ਕੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਤੇ ਧਰਨਾ ਲਗਾ ਦਿੱਤਾ। ਉਹਨਾਂ ਦਾ ਦੋਸ਼ ਸੀ ਕਿ ਸਰਕਾਰ ਨੇ ਸੱਤਾ ਵਿੱਚੋਂ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਵਿੱਚ ਨਸ਼ਾ ਬੰਦ ਕਰ ਦੇਵਾਂਗੇ, ਪਰ ਅੱਜ ਵੀ ਨਸ਼ੇ ਦੇ ਨਾਲ ਦਿਨ ਦਿਹਾੜੇ ਮੌਤਾਂ ਹੋ ਜਾਂਦੀਆਂ ਨੇ, ਤਾਂ ਇਸ ਦਾ ਕੌਣ ਜ਼ਿੰਮੇਵਾਰ ਹੈ? ਆਓ ਤੁਹਾਨੂੰ ਦਿਖਾਉਣੇ ਆ ਪੂਰੀ ਰਿਪੋਰਟ, ਕੀ ਹੈ ਮਸਲਾ, ਕਿਉਂ ਇਹਨਾਂ ਔਰਤਾਂ ਨੂੰ ਸਵੇਰੇ ਸਵੇਰੇ ਚਾਹ ਪਾਣੀ ਕਰਨ ਦੇ ਟਾਈਮ ਤੇ ਇਹਨਾਂ ਨੂੰ ਧਰਨਾ ਲਗਾਉਣ ਦੀ ਜ਼ਰੂਰਤ ਪਈ। ਦੂਸਰਾ, ਇਹਨਾਂ ਨੇ ਇਹ ਇਲਜ਼ਾਮ ਲਗਾਇਆ ਕਿ ਜੋ ਨਸ਼ੇ ਦੇ ਵਪਾਰੀ ਨੇ, ਨਸ਼ਾ ਵੇਚਦੇ ਨੇ, ਉਹ ਸਾਨੂੰ ਸਿੱਧਾ ਆ ਕੇ ਕਹਿ ਦਿੰਦੇ ਆ ਕਿ ਤੁਸੀਂ ਸਾਡਾ ਕੀ ਕਰ ਲਓਗੇ, ਅਸੀਂ ਤਾਂ 10,000 ਰੁਪਇਆ ਮਹੀਨਾ ਥਾਣੇ ਵਿੱਚ ਦਿੰਦੇ ਹਾਂ। ਤੇ ਤੀਸਰਾ, ਇਹਨਾਂ ਨੇ ਇਹ ਇਲਜ਼ਾਮ ਲਗਾਇਆ ਕਿ ਜਦੋਂ SHO ਤੱਕ, ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਗਈ, ਤਾਂ ਉਹਨਾਂ ਨੇ ਵੀ ਕਹਿ ਦਿੱਤਾ, ਪਹਿਲਾਂ ਨਸ਼ਾ ਫੜ ਕੇ ਲਿਆਓ, ਫਿਰ ਅਸੀਂ ਕੋਈ ਕਾਰਵਾਈ ਕਰਾਂਗੇ, ਨਹੀਂ ਤਾਂ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ। ਤੁਸੀਂ ਦੇਖੋ ਗਰਾਊਂਡ ਜ਼ੀਰੋ ਰਿਪੋਰਟ ਅਣਵੰਡਿਆ ਪੰਜਾਬ ਤੋਂ।
ਪੁਲਿਸ ਵਾਲਾ ਤੇ ਮਤਲਬ ਡਰੱਗ ਇੰਸਪੈਕਟਰ ਇਹ ਰੋਕ ਨਹੀਂ ਰਹੇ, ਉਲਟਾ ਧਮਕਾਉਂਦੇ ਨੇ ਲੋਕਾਂ ਨੂੰ ਜਿਹੜੇ ਬੋਲਦੇ ਨੇ। ਇੱਥੇ ਅਸੀਂ ਉਦੋਂ ਚੱਕਿਆ ਮਾਮਲਾ, ਮੈਨੂੰ ਧਮਕੀ ਆਈ, ਪਰਮਿੰਦਰ ਤੇ ਝੂਠਾ ਕੇਸ ਪਾਇਆ ਇਹਨਾਂ ਨੇ 307 ਦਾ, ਵੀ ਵੱਜਿਆ ਬੰਦਾ ਨਸ਼ਾ ਕਰਕੇ ਕੰਧ 'ਚ, ਪਰਚਾ ਇਹਦੇ ਤੇ ਦਰਜ, ਵੀ ਤਾਂ ਕਿ ਜਿਹੜਾ ਮੂਹਰਲਾ ਬੰਦਾ ਬੋਲਦਾ ਇਹਨੂੰ ਚੁੱਪ ਕਰਾ ਦਿਓ ਪਰਚਾ ਦਰਜ ਕਰਾ ਕੇ। 4 ਮਹੀਨਿਆਂ ਬਾਅਦ ਉਹਦੀ ਜ਼ਮਾਨਤ, ਮਤਲਬ ਬਿਨਾਂ ਜ਼ਮਾਨਤ ਤੋਂ ਛਡਾਇਆ ਸੀ, ਜ਼ਮਾਨਤ ਤਾਂ ਉਹਦੀ ਹੋ ਜਾਂਦੀ ਇਹਨਾਂ ਨੇ ਕਿਹਾ। ਹੁਣ ਨਾ ਤਾਂ ਡੀਐਸਪੀ ਗੋਇਲ ਦੀ ਕੋਈ ਜਾਂਚ ਕਰ ਰਿਹਾ, ਅਰਬਾਂ ਰੁਪਇਆਂ ਦੀ ਪ੍ਰਾਪਰਟੀ ਉਹਨੇ ਇਕੱਠੀ ਕਰ ਲਈ। ਸਾਨੂੰ ਐਸਐਸਪੀ ਨੇ ਪੁੱਛਿਆ, ਤੁਹਾਨੂੰ ਵੀ ਪੁੱਛਦੇ ਹੋਣਗੇ ਵੀ ਕੌਣ ਵੇਚਦਾ ਭਾਈ, ਕੌਣ ਕੀ ਕਰਦਾ, ਇਹ ਗੱਲ ਕੀਤੀ ਉਹ ਸਾਨੂੰ ਦੱਸੋ। ਸਾਨੂੰ ਵੀ ਐਸਐਸਪੀ ਨੇ ਕਿਹਾ, ਕਹਿੰਦਾ ਜੀ ਤੁਸੀਂ ਦੱਸੋ। ਅਸੀਂ ਕਿਹਾ ਤੁਹਾਡੇ ਨਾਲ ਆ ਕੁਰਸੀ ਤੇ ਬੈਠਾ ਡੀਐਸਪੀ, ਇਹਨੂੰ ਕੱਲੀ ਕੱਲੀ ਗਲੀ ਦਾ ਪਤਾ, ਕੌਣ ਕੀ ਕਰਦਾ, ਕੌਣ ਭੁੱਕੀ ਵੇਚਦਾ, ਕੌਣ ਫੀਮ ਵੇਚਦਾ, ਕੌਣ ਸ਼ਰਾਬ ਵੇਚਦਾ, ਕੌਣ ਚਿੱਟਾ ਵੇਚਦਾ। ਚਾਰ ਥਾਣਿਆਂ 'ਚ ਰਿਹਾ ਇਹ, ਬੁਢਲਾਡੇ ਰਿਹਾ, ਮਾਨਸਾ ਰਿਹਾ, ਸਰਦੂਲਗੜ੍ਹ ਰਿਹਾ। ਇਹ ਤਿੰਨੇ ਚਾਰੇ ਥਾਣਿਆਂ ਦਾ ਇਹਨੂੰ ਕੱਲੇ ਕੱਲੇ ਗਲੀ ਦਾ ਪਤਾ ਤੇ ਮਹੀਨਾ ਲੈਂਦਾ ਉਹਨਾਂ ਤੋਂ। 500 ਦੁਕਾਨ ਆ ਇੱਥੇ ਆਪਣੇ ਇਸ ਦੀ ਜਿਹੜੀ ਕੈਮਿਸਟਾਂ ਦੀ, 500 ਮਗਰ 10,000 ਰੁਪਏ ਉਹਨਾਂ ਨਾਲ ਬੰਨ੍ਹਿਆ ਹੋਇਆ ਇਹਨਾਂ ਨੇ ਮਹੀਨੇ ਦਾ। ਕਿਸੇ ਤੋਂ 5000, ਕਿਸੇ ਤੋਂ 10,000, ਕਿਸੇ ਤੋਂ 50,000 ਵੀ ਲੈਂਦੇ ਨੇ। ਤੁਸੀਂ ਜੋੜ ਕੇ ਦੇਖੋ ਵੀ ਪੈਸਾ ਕਿੰਨਾ ਬਣਦਾ। ਵੀ ਇਹਨੂੰ ਪੁੱਛ ਲਾਂਗੇ, ਤੇਰੇ ਬਰਾਬਰ ਕੁਰਸੀ ਤੇ ਬੈਠਾ, ਇਹਦੇ ਕੋਲ ਲਿਸਟ ਆ, ਮਹੀਨੇ ਦੀ ਮਹੀਨੇ ਹਿਸਾਬ ਹੁੰਦਾ ਇਹਨਾਂ ਦਾ। ਉਲਟਾ ਸਾਨੂੰ ਧਮਕਾਉਣ ਲੱਗ ਗਏ ਵੀ ਤੁਸੀਂ ਮਤਲਬ ਬੋਲਦੇ ਹੋ, ਸਾਡੇ ਘਰੇ ਬੰਦੇ ਭੇਜੇ। ਅਸੀਂ ਕਿਹਾ ਵੀ ਨਾ ਅਸੀਂ ਪਹਿਲਾਂ ਡਰੇ ਆ, ਨਾ ਹੁਣ ਡਰੀਏ, ਮਰਨਾ ਇੱਕ ਦਿਨ ਆ, ਇਹਦਾ ਕੋਈ ਪਤਾ ਨਹੀਂ, ਬੰਦਾ ਤੁਰਿਆ ਜਾਂਦਾ। ਨੌਜਵਾਨਾਂ ਨੂੰ ਵੀ ਤੁਹਾਨੂੰ ਅਪੀਲ ਕਰਦੇ ਆ ਵੀ ਇੱਕ ਜ਼ਿੰਦਗੀ ਮਿਲੀ ਹੈ, ਇਹਨੂੰ ਤੁਸੀਂ ਮਤਲਬ ਨਸ਼ਿਆਂ 'ਚ ਵੀ ਬਰਬਾਦ ਕਰ ਸਕਦੇ ਹੋ, ਇਹਨੂੰ ਆਪਾਂ ਇਕੱਠੇ ਹੋ ਕੇ ਸਰਕਾਰਾਂ ਵੀ ਬਦਲ ਸਕਦੇ ਆ ਜੇ ਨਹੀਂ ਕਰਦੇ। ਖਰੀਦਦੇ ਹੋ ਬਾਜ਼ਾਰ 'ਚ, ਉਹਦੇ ਤੇ 100 ਰੁਪਏ ਮਗਰ, ਜੇ 100 ਦੀ ਚੀਜ਼ ਆ, 25-30 ਰੁਪਏ ਟੈਕਸ ਆ।
ਤੇ ਦੇਣ ਨੂੰ ਇਹਨਾਂ ਕੋਲੇ ਨਾ ਪੜ੍ਹਾਈ ਹੈ, ਨਾ ਦਵਾਈ ਹੈ, ਸ਼ਰਾਬ ਦੇ ਠੇਕੇ ਆ, ਜਿੱਥੇ ਮਰਜ਼ੀ ਖੁਲ੍ਹਾ ਲਓ ਇਹਨਾਂ ਤੋਂ। ਤਾਂ ਜਿਹਦੇ ਕਰਕੇ ਵੀ ਇਹ ਗੱਲਾਂ ਸਾਨੂੰ ਸਮਝਣੀਆਂ ਪੈਣਗੀਆਂ, ਪੁੱਛਣਾ ਪਊ। 1 ਲੱਖ ਰੁਪਈਆ ਜਿਹਦੀ ਸਾਲ ਦੀ ਆਮਦਨ, 8000 ਚ ਢਿੱਡ ਬੰਨ੍ਹ ਕੇ ਗੁਜ਼ਾਰਾ ਕਰੂ ਉਹ। ਤੇ ਉਹ 8000 ਵਾਲਾ ਬੰਦਾ 35,000 ਰੁਪਈਆ ਸਾਲ ਦਾ ਸਰਕਾਰ ਨੂੰ ਟੈਕਸ ਦੇ ਰਿਹਾ। ਵੋਟ ਸਾਡੀ ਹੈ, ਸਾਨੂੰ ਨਾ ਕੋਈ ਕੰਮ ਦੇ ਰਿਹਾ। ਉੱਥੇ ਚੌਂਕਾਂ 'ਚ ਵਗ ਜਾਓ, 2-2 ਹਜ਼ਾਰ ਬੰਦਾ ਇਕੱਠਾ ਹੋ ਜਾਂਦਾ, ਮੁੜਿਆ ਆਉਂਦਾ। ਕੋਈ ਕਾਰਖਾਨਾ ਨਹੀਂ, ਕੋਈ ਮਤਲਬ ਪੜ੍ਹਾਈ ਨਹੀਂ, ਕੋਈ ਦਵਾਈ ਨਹੀਂ, ਮਤਲਬ ਨਸ਼ੇ ਆ ਜਿੰਨੇ ਮਰਜ਼ੀ ਆਮ ਕਰ ਦਿਓ, ਲੋਕ ਆਪਸ ਵਿੱਚ ਲੜੀ ਜਾਣ। 22-22 ਸਾਲ ਦੇ, 21-21 ਸਾਲ ਦੇ ਮੁੰਡੇ, ਮਤਲਬ ਇੱਥੇ ਹੀ ਰਹਿ ਜਾਂਦਾ ਟੀਕਾ ਉਹਨਾਂ ਦੇ ਮਤਲਬ ਬਾਹਾਂ ਦੇ ਵਿੱਚ। ਰੋਜ਼ ਮਰਦੇ ਨੇ ਦੋ ਤਿੰਨ। ਪਰਸੋਂ ਅਸੀਂ ਐਸਐਸਪੀ ਨੂੰ ਕਿਹਾ, ਕਹਿੰਦਾ ਕਿੱਥੇ ਮਰਿਆ? ਅਸੀਂ ਝਨੀਰ ਮਰਿਆ ਪਰਸੋਂ, ਜਾ ਕੇ ਪੜਤਾਲ ਕਰ ਲਾ। ਕਿਉਂ ਆਪਾਂ ਮੌਤ ਆ, ਬੰਦਾ 80 ਸਾਲ ਦਾ ਮਰਨ ਨੂੰ ਜੀ ਨਹੀਂ ਕਰਦਾ। ਇੱਥੇ 20-20 ਸਾਲ ਦੇ, 22-22 ਸਾਲ ਦੇ ਮੁੰਡਿਆਂ ਦੇ ਘਰ ਉਜੜੀ ਜਾਂਦੇ ਨੇ। ਮੁੰਡੇ ਦੀ ਵੀ ਡੈਥ ਹੋਈ ਹੈ। ਇੱਕ ਇੱਥੇ ਆ ਜੋਗੇ ਮਿਲਿਆ, ਤਿੰਨ ਇੱਕ ਘਰ ਦੇ ਬੰਦੇ ਗਏ ਨੇ ਨਸ਼ੇ 'ਚ ਹੀ। ਤਾਂ ਜਿਹਦੇ ਕਰਕੇ ਤੁਹਾਨੂੰ ਬੇਨਤੀ ਕਰਨ ਆਇਆ ਵੀ ਭਾਈ 27 ਤਰੀਕ ਦਾ ਨਾ ਭਗਤ ਸਿੰਘ ਦਾ ਦਿਨ ਵੀ ਨੌਜਵਾਨ ਉਹ ਵੀ ਸੀ, 23 ਸਾਲ ਦੀ ਉਮਰ ਦੇ ਵਿੱਚ ਉਹ ਵੀ ਲੋਕਾਂ ਲਈ ਲੜਦਾ ਸ਼ਹੀਦ ਹੋਇਆ, ਜਿਹਨੂੰ ਲੋਕ ਯਾਦ ਕਰਦੇ ਨੇ 100 ਸਾਲਾਂ ਬਾਅਦ ਵੀ।
ਤੁਸੀਂ ਧਰਨਾ ਲਾ ਕੇ ਬੈਠੇ ਹੋ, ਕਾਹਦੇ ਵਾਸਤੇ ਬੈਠੇ ਹੋ?
ਧਰਨਾ ਅਸੀਂ ਜੀ ਚਿੱਟੇ ਵਾਸਤੇ ਬੈਠੇ ਆ, ਦਾਰੂਆਂ ਵਾਸਤੇ ਬੈਠੇ ਆ, ਸਾਰੇ ਕਾਸੇ ਵਾਸਤੇ ਹੀ ਬੈਠੇ ਆ ਜੀ। ਧਰਨਾ ਲਾ ਰੱਖਿਆ ਬੁੜੀਆਂ ਨੇ ਸਾਰੀਆਂ ਨੇ, ਏਕਾ ਕਰ ਰੱਖਿਆ। ਏਕਾ ਕਰਕੇ ਜੇ ਅਸੀਂ ਕਿਸੇ ਨੂੰ ਰੋਕਦੇ ਆ ਤਾਂ ਰੁਕਦੇ ਨਹੀਂ ਸਾਡੇ ਆਖੇ। ਕਹਿੰਦੇ ਅਸੀਂ ਤਾਂ ਹੀ ਵੇਚਾਂਗੇ, ਸਾਨੂੰ ਕੋਈ ਹਟਾ ਨਹੀਂ ਸਕਦਾ। ਅਸੀਂ ਮਹੀਨਾ ਦਿੰਨੇ ਆਗੇ, 10,000 ਦੀ ਗੁੱਟੀ ਸਿੱਟਦੇ ਆਂਗੇ।
ਕੌਣ ਕਹਿੰਦੇ ਆ ਜੀ ਇਹ ਗੱਲ?
ਹਾਂ, ਦਾਰੂ ਵੇਚਣ ਵਾਲੇ ਵੀ ਕਹਿੰਦੇ ਆ, ਚਿੱਟਿਆਂ ਵਾਲੇ ਸਾਰੇ ਹੀ ਕਹਿੰਦੇ ਆ।
ਤੁਸੀਂ ਪੁਲਿਸ ਤੱਕ ਪਹੁੰਚ ਕੀਤੀ ਕੋਈ?
ਹਾਂ, ਕਰੀ ਆ ਜੀ ਪਹੁੰਚ, ਉਹਨਾਂ ਨੇ ਕੋਈ ਗੱਲ ਨਹੀਂ ਸਾਡੀ ਸੁਣਦੇ।
ਕੀ ਕਹਿਣਾ ਜੀ ਪੁਲਿਸ ਦਾ?
ਉਹ ਕਹਿੰਦੇ ਆ ਵੀ ਤੁਸੀਂ ਮਗਰ ਫੜ ਕੇ ਬੋਤਲਾਂ ਫੜੋ ਇਹਨਾਂ ਤੋਂ, ਫਿਰ ਅਸੀਂ ਕੇਸ ਪਾਵਾਂਗੇ।
ਤੁਹਾਡਾ?
ਮਨਦੀਪ ਕੌਰ ਹੈ ਜੀ।
ਤੁਸੀਂ ਧਰਨਾ ਲਾ ਕੇ ਬੈਠੇ ਹੋ, ਕੀ ਹੈ ਪੂਰਾ ਮਸਲਾ?
ਇਹ ਅਸੀਂ ਨਸ਼ਿਆਂ ਦੇ ਖਿਲਾਫ ਹੀ ਬੈਠੇ ਹਾਂ ਜੀ, ਨਸ਼ਿਆਂ ਤੋਂ ਪਰੇਸ਼ਾਨ ਹੈ ਜੀ ਅਸੀਂ, ਚਿੱਟੇ ਤੋਂ, ਗੋਲੀਆਂ ਤੋਂ, ਕੈਪਸੂਲ ਤੋਂ, ਬਾਕੀ ਸ਼ਰਾਬ ਤੋਂ ਜੀ। ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੇ ਵਿਹੜੇ 'ਚੋਂ ਇਹ ਨਸ਼ਾ ਖਤਮ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਤੋਂ ਬਸ ਸਾਥ ਮੰਗਦੇ ਹਾਂ ਜੀ। ਅਸੀਂ ਦੋ ਵਾਰ ਗਏ ਵੀ ਹਾਂ, ਪਰ ਸਾਡੀ ਕੋਈ ਸੁਣਵਾਈ ਉਹਨਾਂ ਨੇ ਉਹ ਨਹੀਂ ਕੀਤੀ ਹੈਗੀ ਗੀ। ਇਹ ਅਸੀਂ ਕਿਹਾ ਸੀ ਵੀ ਦੋ ਮੀਟਿੰਗਾਂ ਕਰ ਲਓ, ਵੀ ਉਹੀ ਗੱਲ ਕੋਈ ਇਹਨਾਂ ਨੂੰ ਮਾੜਾ ਮੋਟਾ ਸਮਝਾਓ ਜੀ। ਅਸੀਂ ਦੋ ਵਾਰ ਜਾਏ, ਸਾਡਾ ਮਜ਼ਾਕ ਉਡਾਇਆ ਗਿਆ ਇੱਥੇ ਵਿਹੜੇ 'ਚ, ਚਿੱਟੇ ਵਾਲਿਆਂ ਨੇ ਵੀ ਉਡਾਇਆ, ਸ਼ਰਾਬ ਵਾਲਿਆਂ ਨੇ ਵੀ। ਇਹ ਕਹਿੰਦੇ ਵੀ ਤੁਹਾਡੀ ਤਾਂ ਕੋਈ ਸੁਣਵਾਈ ਉੱਥੇ ਹੁੰਦੀ ਨਹੀਂ, ਕਿਉਂਕਿ ਅਸੀਂ ਮਹੀਨੇ ਦਾ ਉਹਨਾਂ ਨੂੰ ਮਹੀਨਾ ਦਿੰਨੇ ਹੈਗੇ, ਉਹੀ ਗੱਲ 10,000 ਦਿੰਨੇ ਆ। ਅਸੀਂ ਤਾਂ ਜਿੱਥੇ 10 ਦੇਣਾ ਜੀ, ਉੱਥੇ 12 ਸਿੱਟ ਦਿਆ ਕਰਾਂਗੇ, ਪਰ ਤੁਹਾਡੀ ਸੁਣਵਾਈ ਨਹੀਂ ਹੋਊਗੀ ਉੱਥੇ। ਬਾਕੀ ਇਹ ਗੱਲ ਤੁਹਾਨੂੰ ਪਤਾ ਹੀ, ਨਿੱਕੇ ਨਿੱਕੇ ਬੱਚੇ ਨੇਗੇ, ਜਦੋਂ ਕਹਿੰਦੇ ਆ ਸੱਟ ਉਂਗਲਾਂ ਤੇ ਵੱਜਦੀ ਹੈ ਜੀ, ਸੋਜਾ ਤਾਂ ਹੱਥ ਨੂੰ ਹੀ ਆਉਂਦਾ। ਇਹ ਹੁਣ ਸਾਰੇ ਵਿਹੜੇ ਤੇ ਉਹੀ ਗੱਲ ਬੱਚੇ ਬੱਚੇ ਦੇ ਸਾਰਿਆਂ ਦਾ ਹੀ ਨੁਕਸਾਨ ਆ ਜੀ। ਤੁਹਾਨੂੰ ਪਤਾ ਹੀ ਚਿੱਟਾ ਉਹੀ ਗੱਲ 10-10 ਸਾਲ ਦੇ ਬੱਚੇ ਲੱਗੇ ਪਏ ਨੇਗੇ। ਸਾਰੇ ਕੰਮ ਧੰਦੇ ਵਾਲੇ ਲੇਡੀ ਸਾਰੇ ਬਾਈ, ਬੰਦੇ ਤਾਂ ਤੁਹਾਨੂੰ ਪਤਾ ਜੀ, ਬੰਦਿਆਂ ਦਾ ਸਟੈਂਡ ਤਾਂ ਕੋਈ ਹੈ ਨਹੀਂ। ਕੋਈ ਨਸ਼ੇ ਉਹ ਚਿੱਟੇ ਦਾ ਆਦੀ ਆ, ਕੋਈ ਸ਼ਰਾਬ ਦਾ, ਕੋਈ ਗੋਲੀਆਂ ਦਾ, ਕੋਈ ਕੈਪਸੂਲ ਦਾ, ਕੋਈ ਨਹੀਂ ਇਸ ਦੇ ਖਿਲਾਫ ਬੋਲਦੇ ਜੇ ਬੁੜੀਆਂ ਨੇ ਸਟੈਂਡ ਲੈਤਾ। ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਚੱਲ ਲੇਡੀਜ਼ ਇੱਥੇ ਬਹਿੰਦੀਆਂ ਨੇ, ਸਾਨੂੰ ਕੋਈ ਗਲਤ ਫਲਤ ਨਾ ਬੋਲੇ ਜੀ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਡਾ ਪ੍ਰਸ਼ਾਸਨ ਵੀ ਸਾਥ ਦੇਵੇ ਇਸ ਗੱਲ ਵਿੱਚ।
ਕਾਮਰੇਡ ਜੀ, ਲੇਡੀਜ਼ ਧਰਨਾ ਲਗਾ ਕੇ ਬੈਠੀਆਂ ਨੇ, ਕੀ ਹੈ ਇਹ ਪੂਰਾ ਮਸਲਾ?
ਪਿਛਲੇ 15 ਦਿਨ ਹੋ ਗਏ ਜੀ ਇਹਨਾਂ ਨੂੰ ਇੱਥੇ ਮਤਲਬ ਧਰਨਾ ਦਿੰਦਿਆਂ ਨੂੰ ਵੀ ਨਸ਼ੇ ਵਾਲੇ, ਚਿੱਟੇ ਵਾਲੇ, ਸ਼ਰਾਬ ਵਾਲੇ ਤੰਗ ਕਰਦਾ, ਪੂਰਾ ਮੁਹੱਲਾ ਇਹ ਤੋਂ ਮਤਲਬ ਪਰੇਸ਼ਾਨ ਹੈ। ਕੋਈ ਪੁਲਿਸ ਸੁਣਵਾਈ ਨਹੀਂ ਕਰ ਰਹੀ। ਜੇ ਪੁਲਿਸ ਕੋਲੇ ਗਏ, ਇਹ ਨਸ਼ੇ ਵੇਚਣ ਵਾਲੇ ਵੀ ਕਹਿੰਦੇ ਨੇ ਵੀ ਅਸੀਂ ਤਾਂ ਮਹੀਨਾ ਦਿੰਦੇ ਹਾਂ, ਸਾਨੂੰ ਕੋਈ ਨਹੀਂ ਬੁਲਾਉਂਦਾ। ਪੁਲਿਸ ਆ ਕੇ ਗੇੜਾ ਦੇ ਕੇ, ਤਸੱਲੀ ਦੇ ਕੇ ਮੁੜ ਗਈ। ਜਿਹੜਾ ਕੰਮ ਪੁਲਿਸ ਦਾ, ਉਹ ਕਰ ਆਮ ਜਨਤਾ ਰਹੀ ਹੈ ਨਾ। ਇੱਥੇ ਅਸੀਂ ਪਹਿਲਾਂ ਵੀ 8 ਮਹੀਨੇ ਧਰਨਾ ਦਿੱਤਾ ਸੀ। ਜਿਹੜਾ ਵੀ ਐਸਐਸਪੀ ਆਉਂਦਾ, ਇੱਕ ਤੋਂ ਬਾਅਦ ਇੱਕ ਨਿਕੰਮਾ ਆਉਂਦਾ, ਜਿਹੜਾ ਹਲੇ ਤੱਕ ਅਸੀਂ ਮਿਲ ਕੇ ਵੀ ਆਏ ਆ ਵੀ ਭਾਈ ਇਹ ਨਸ਼ੇ ਮਤਲਬ ਉਦੋਂ ਗਿਣਤੀ ਵੱਧ ਰਹੀ ਹੈ ਨਸ਼ਿਆਂ ਦੀ ਮਾਰ ਥੱਲੇ ਬਹੁਤ ਸਾਰੇ ਨੌਜਵਾਨ ਮਤਲਬ ਮੌਤਾਂ ਹੋ ਰਹੀਆਂ ਨੇ। ਉਹ ਕਹਿੰਦਾ ਵੀ ਦੱਸੋ ਕਿਹੜੀ ਝਨੀਰ ਮੌਤ ਹੋਈ ਆ ਹੁਣ ਪਿਛਲੇ 2 ਦਿਨ ਪਹਿਲਾਂ ਹੀ। ਤਾਂ ਉਹਦੇ ਲਈ ਅਸੀਂ ਇਹ ਚੇਤਾਵਨੀ ਦਿੰਦੇ ਆ ਪ੍ਰਸ਼ਾਸਨ ਨੂੰ ਵੀ ਪਹਿਲਾਂ ਵਾਂਗੂ ਵੱਡਾ ਅੰਦੋਲਨ ਫੇਰ ਖੜਾ ਕਰਨਾ ਪਊਗਾ, ਨਹੀਂ ਇਹ ਬਾਜ ਆ ਜਾਣ। ਸਰਕਾਰ, ਭਗਵੰਤ ਮਾਨ ਸਰਕਾਰ ਇਸੇ ਮੁੱਦੇ ਤੇ ਬਣੀ ਸੀ ਵੀ ਅਸੀਂ ਨਸ਼ੇ ਬੰਦ ਕਰਾਂਗੇ, ਨਸ਼ੇ ਬੰਦ ਨਹੀਂ ਹੋਏ। ਇਹਨਾਂ ਦੀਆਂ ਕੋਠੀਆਂ ਵੀ ਘੇਰਨੀਆਂ ਪੈ ਸਕਦੀਆਂ ਨੇ ਲੋਕਾਂ ਨੂੰ ਅੱਕੇ ਹੋਇਆਂ ਨੂੰ, ਜਦੋਂ ਜੇ ਨਾ ਇਹਨਾਂ ਨੇ ਨਸ਼ੇ ਵਾਲਿਆਂ ਤੇ ਕੋਈ ਕਾਰਵਾਈ ਕੀਤੀ। ਅਸੀਂ ਡੈਪੂਟੇਸ਼ਨ ਲੈ ਕੇ 27 ਨੂੰ ਅਸੀਂ ਮਾਰਚ ਵੀ ਕਰਾਂਗੇ ਭਗਤ ਸਿੰਘ ਦੇ ਦਿਨ ਦੇ ਉੱਤੇ ਸ਼ਹਿਰ ਦੇ ਵਿੱਚ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਦੁਬਾਰੇ ਫੇਰ ਬੇਨਤੀ ਕਰਦੇ ਵੀ ਮਾਨਸਾ ਮੈਡੀਕੋਜ ਡੀਐਸਪੀ ਗੋਇਲ ਵਰਗਿਆਂ ਦੀ ਜਾਂਚ ਕੀਤੀ ਜਾਵੇ, ਜਿੱਥੋਂ ਕਰੋੜਾਂ ਅਰਬਾਂ ਦੀ ਜਾਇਦਾਦ ਪਤਾ ਲੱਗ ਜੂਗਾ ਤੇ ਇਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ। ਇਹ ਸਾਡੀਆਂ ਮੰਗਾਂ ਹੈਗੀਆਂ ਨੇ ਤੇ ਇਹਦੇ ਤੇ ਪ੍ਰਸ਼ਾਸਨ ਨੇ ਨਾ ਧਿਆਨ ਦਿੱਤਾ ਤਾਂ ਸੰਘਰਸ਼ ਕਰਨਾ ਪੈ ਸਕਦਾ।